ਹਾਂਜੀ guys, welcome back to my vlog. ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੜਕੇ ਤੜਕੇ ਜੀ ਰੂਬਰੂ ਹੁੰਦੇ ਆ, ਸਵੇਰ ਦੇ ਚਾਰ ਵੱਜ ਚੁੱਕੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ, ਉੱਥੇ ਚੱਲੇ ਆ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਸਵੇਰੇ ਸਵੇਰੇ ਚਾਰ ਵਜੇ ਆ ਤੇ ਮੈਂ ਭਾਜੀ ਨੂੰ ਵੀ ਨਾਲ ਤਿਆਰ ਕੀਤਾ ਸੀ, ਰਾਤੀ ਕਿਹਾ ਸੀ ਭਾਜੀ ਨੂੰ ਕਿ ਸਵੇਰੇ ਉੱਠ ਜਿਓ ਤੇ ਆਪਾਂ ਚੱਲਾਂਗੇ। ਤੇ ਬਸ ਹੁਣ ਮੈਂ ਘਰੇ ਆਇਆ ਵਾਂ ਭਾਜੀ ਨੂੰ ਪਿਕ ਕਰਨ ਵਾਸਤੇ, ਤੇ ਕਰਕੇ ਪਿਕ ਤੇ ਫਿਰ ਆਪਾਂ ਚੱਲਦੇ ਆਂ ਅੱਜ ਸਵੇਰੇ ਸਵੇਰ ਸਵੇਰੇ ਸਵੇਰ ਦਾ ਲੈਨੇ ਆ ਨਜ਼ਾਰਾ। ਲਓ ਜੀ, ਸਾਡੇ ਭਾਜੀ ਆ ਗਏ ਨੇ। ਆਪਾਂ ਲੈ ਗਏ ਭਾਜੀ ਨੂੰ ਤੇ ਨਿਕਲ ਗਏ ਆ ਜੀ। ਆਪਾਂ ਪਹੁੰਚ ਗਏ ਜੀ ਪਹੁਵਿੰਡ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ।
ਸਦਾ ਸਦਾ ਦਿਆਲਾ, ਤੁਮ ਸੁਖਦਾਈ ਸੁਖ ਵਿਧਾਤੇ, ਤੁਮ ਰਾਖੋ ਆਪਣੇ ਵਾਲਾ, ਤੁਮ ਨਿਧਾਨ ਅਟਲ ਸੁਲਤਾਨ ਸਚੈ। ਕਉ ਨਾਨਕਾ ਮੈਂ ਹਵਾਲਾ, ਰਾਖ ਸੰਤਨ ਕੇ ਪਾਛੈ। ਸੋਰਠ ਮਹੱਲਾ ਪੰਜਵਾਂ। ਘਾਹ ਆਉ ਦੁਆਰੋ ਤੋਰਾ ਰਾਮ ਦੇਖੋ ਮੇਰੇ ਕੰਮ ਈਹਾ ਸੁਖ ਆਕੀ ਮੁਖੀ ਨਿਰਭਉ ਭਏ ਹਿਰਦੇ।
ਕੇਤੇ ਛੁਟਿਆ ਕੋ ਨਾਮ ਸੁਨਾ ਫਲੀਏ ਫਲੀਏ ਫੁੱਫੜੇ ਵੇਚਣ ਵਿੱਚ ਸੁਆ ਪੌੜੀ ਆਪੀ ਆਪ ਆਪੇ ਮੈਂ ਹਰਦੇ ਨਾਉ ਦੀਪ ਸਗਲ ਕਰ ਅਸ ਮਿਟੋ ਤਾਉ ਬਲ ਆਪੇ ਖੁਸ਼ ਦੇਵੈ ਮੇਰੇ ਪਸਾਉ ਗੁਰਾਂ ਸਭ।
ਸੰਸਾਰ
ਪਿੰਡ ਦੀ ਕਮੇਟੀ ਹੈ ਨਾ ਇੱਥੇ, ਪਿੰਡ ਦੀ ਕਮੇਟੀ ਹੈ ਨਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਆਪਾਂ ਤਾਂ ਕਰ ਲਏ ਦਰਸ਼ਨ ਗੁਰੂ ਘਰ ਦੇ, ਤੇ ਹੁਣ ਆਪਾਂ ਚੱਲੇ ਹਾਂ ਵਾਪਸ। ਚਾਹ ਦਏ ਸੀ ਲੱਭਣ ਤੇ ਚਾਹ ਲੱਭੀ ਨਹੀਂ ਆ, ਬਾਹਰ ਦੇਖਦੇ ਹਾਂ ਕਿ ਜੇ ਕਿਤੇ ਲੰਗਰ ਲੱਗਾ ਹੋਇਆ ਤਾਂ ਬਾਟਾ ਬਾਟਾ ਪੀਂਦੇ ਹਾਂ ਚਾਹ ਦਾ। ਸਵੇਰੇ ਸਵੇਰੇ ਆਉਣ ਦਾ ਇਹੀ ਫਾਇਦਾ ਹੁੰਦਾ ਵਾ ਕਿ ਦਰਸ਼ਨ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੇ ਆ। ਕੋਈ ਭੀੜ ਭੜੱਕਾ ਨਹੀਂ ਹੈਗਾ ਸੀ ਬਾਹਲਾ, ਤੇ ਆਪਾਂ ਮਿੰਟੋ ਮਿੰਟ ਐਂਡ ਤੱਕ ਆਪਣੀ ਗੱਡੀ ਆ ਗਈ ਤੇ ਐਂਡ ਤੱਕ ਆਪਾਂ ਐਂਡ ਤੱਕ ਆਪਾਂ ਮੱਥਾ ਟੇਕ ਲਿਆ।
ਬਸ ਨਾ ਜੋੜਾ ਲੈ ਜਲਦੀ, ਪੁਲਿਸ ਵਾਲੇ ਬੜੇ ਤੁਰੇ ਫਿਰਦੇ।
ਨਹੀਂ ਨਹੀਂ, ਚਲੇ ਗਏ ਹੋਣੇ ਆ।
ਚਲੇ ਗਏ ਹੋਣੇ।
ਇੰਨੀ ਦੇਰ ਇੰਨੀ ਦੇਰ ਕੋਈ ਨੀ, ਉਹਨਾਂ ਕਹੋ।
ਕੋਈ ਨੀ, ਮੈਂ ਫੋਨ ਕਰ ਦੂੰਗੀ ਘਰ ਜਾ ਕੇ।
ਲਓ ਜੀ, ਆਪਾਂ ਸਵੇਰੇ ਸਵੇਰੇ ਦਰਸ਼ਨ ਕਰ ਆਏ ਹਾਂ। ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਮੱਥਾ ਟੇਕ ਆਏ ਹਾਂ। ਨਾਲੇ ਤੁਹਾਨੂੰ ਵੀ ਦਰਸ਼ਨ ਕਰਾਤੇ ਆ ਤੇ ਨਾਲੇ ਅਸੀਂ ਵੀ ਕਰ ਲਏ ਆ। ਤੇ ਮੈਂ ਆ ਗਿਆ ਘਰੇ ਹੁਣ। ਰਸਤੇ 'ਚ ਆਉਂਦਿਆਂ ਆਪਾਂ ਤੁਹਾਨੂੰ ਸ਼ਹੀਦਾਂ ਸਾਹਿਬ ਦੇ ਵੀ ਦਰਸ਼ਨ ਕਰਾਤੇ ਆ। ਉੱਥੇ ਵੀ ਬੜੀ ਰੌਣਕ ਸੀ, ਬੈਂਡ ਵਾਜੇ ਵੱਜਣ ਦਾ ਸੀ, ਤੁਹਾਨੂੰ ਦਿਖਾਇਆ ਮੈਂ, ਹੈ ਨਾ। ਤੇ ਵਧੀਆ, ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਰਹਿਮਤ ਕੀਤੀ ਕਿ ਆਪਾਂ ਸਵੇਰੇ ਸਵੇਰੇ ਦਰਸ਼ਨ ਕਰ ਲਏ ਗੁਰੂ ਘਰ ਦੇ, ਅੰਮ੍ਰਿਤ ਵੇਲੇ ਹਾਜ਼ਰੀ ਭਰ ਆਏ ਆਪਾਂ। ਤੁਹਾਨੂੰ ਸਾਰਿਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਤੁਸੀਂ ਸਾਰੇ ਜਣੇ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਦਿਓ। ਮਿਲਦੇ ਹਾਂ ਜੀ ਇੱਕ ਆਪਾਂ ਨਵੇਂ ਵਲੌਗ ਦੇ ਨਾਲ। ਜੇ ਤੁਹਾਨੂੰ ਇਹ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ ਵਧੀਆ ਲੱਗਾ ਹੋਵੇ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ, ਖੁਸ਼ ਰਹੋ।